ਦਿਨ ਚੜ੍ਹਦਿਆਂ ਨੂੰ ਹੀ ਚੰਡੀਗੜ੍ਹ ਮੋਹਾਲੀ ਵਿਖੇ ਮੌਸਮ ਜਿਹੜਾ ਉਹ ਸੁਹਾਣਾ ਹੋਇਆ ਔਰ ਤੇਜ਼ ਬਾਰਿਸ਼, ਤੇਜ਼ ਹਵਾਵਾਂ ਦੇ ਨਾਲ ਤੜਕਸਾਰ ਤੋਂ ਹੀ ਅੱਜ ਚੰਡੀਗੜ੍ਹ ਦੇ ਮੋਹਾਲੀ ਵਿਖੇ ਜਿਹੜਾ ਤਾਪਮਾਨ ਹੈ ਜਿੱਥੇ ਉਸ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਔਰ ਨਾਲ ਦੀ ਨਾਲ ਤੇਜ਼ ਬਾਰਿਸ਼ ਦੇ ਕਰਕੇ ਜਿੱਥੇ ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਪਾਣੀ ਵੀ ਜਿਹੜਾ ਉਹ ਭਰਿਆ ਹੋਇਆ। ਹਾਲਾਂਕਿ ਬੀਤੀ ਰਾਤ ਵੀ ਜਲੰਧਰ, ਲੁਧਿਆਣੇ ਔਰ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀ ਕਰਕੇ ਜਿੱਥੇ ਤਾਪਮਾਨ ਦੇ ਵਿੱਚ ਉਦੋਂ ਵੀ ਗਿਰਾਵਟ ਦੇਖਣ ਨੂੰ ਮਿਲੀ ਔਰ ਕੱਲ੍ਹ ਤੋਂ ਹੀ ਅਲਰਟ ਜਾਰੀ ਜਿਹੜਾ ਮੌਸਮ ਵਿਭਾਗ ਵੱਲੋਂ ਕੀਤਾ ਗਿਆ ਸੀ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਹੈ। ਤਾਂ ਹਾਲਾਂਕਿ ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਸ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਨੇ PTC News ਦੇ ਮਾਧਿਅਮ ਜ਼ਰੀਏ ਦੇਖ ਸਕਦੇ ਹੋ। ਔਰ ਇੱਕ ਪਾਸੇ ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਸਦਕਾ ਜਿਹੜੀ ਅਦਾਰੇ ਨੇ ਉਹ ਚੰਡੀਗੜ੍ਹ ਦੇ ਵਿੱਚ ਤਾਂ ਬੰਦ ਰਹਿਣਗੇ, ਸਰਕਾਰੀ ਛੁੱਟੀ ਦਾ ਐਲਾਨ ਕੀਤਾ ਹੋਇਆ, ਪਰ ਦੂਸਰੀ ਤਰਫ ਤੋਂ ਸਵੇਰ ਤੋਂ ਹੀ ਤੇਜ਼ ਬਾਰਿਸ਼ ਜਿਹੜੀ ਆ ਉਹ ਚੱਲ ਰਹੀ ਹੈ, ਜਿਸ ਦੇ ਵਿੱਚ ਹੁਣ ਲਗਭਗ ਕੱਲ੍ਹ ਤੋਂ ਜ਼ਿਕਰ ਕਰੀਏ ਤਾਂ ਪੰਜਾਬ ਦੇ ਦਸ ਤੋਂ ਵੀ ਜ਼ਿਆਦਾ ਜ਼ਿਲ੍ਹੇ ਸੀ ਜਿਨ੍ਹਾਂ ਦੇ ਵਿੱਚ ਤਕਰੀਬਨ ਚਾਲੀ ਤੋਂ ਵੀ ਵੱਧ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਖਾਸ ਤੌਰ ਦੇ ਉੱਪਰ ਇਕਤਾਲੀ ਤੋਂ ਤਰਤਾਲੀ ਡਿਗਰੀ ਟੈਂਪਰੇਚਰ। ਉਸ ਤੋਂ ਇਲਾਵਾ ਬਠਿੰਡਾ, ਫਿਰੋਜ਼ਪੁਰ, ਰੋਪੜ, ਸ਼ਹੀਦ ਭਗਤ ਸਿੰਘ ਨਗਰ, ਮੋਗਾ, ਸੰਗਰੂਰ, ਹਾਲਾਂਕਿ ਇਹਨਾਂ ਸਭ ਦੇ ਵਿੱਚੋਂ ਬਠਿੰਡਾ ਸਭ ਤੋਂ ਜ਼ਿਆਦਾ ਗਰਮ ਜਿਹੜਾ ਉਹ ਉਸ ਦਾ ਤਾਪਮਾਨ ਦਰਜ ਕੀਤਾ ਗਿਆ। ਸੋ ਇਸ ਸਭ ਦੇ ਵਿੱਚ ਮੌਸਮ ਵਿਭਾਗ ਵੱਲੋਂ ਪਹਿਲਾਂ ਤੋਂ ਹੀ ਤਕਰੀਬਨ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਆਉਣ ਵਾਲੇ ਪੰਜ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਔਰ ਮੌਸਮ ਦੇ ਵਿੱਚ ਵੀ ਤਬਦੀਲੀ ਜਿਹੜੀ ਆ ਉਹ ਦੱਸੀ ਗਈ ਹੈ, ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਹਾਲਾਂਕਿ ਉਸ ਜਿਹੜੀ ਬਿਆਸ ਦਰਿਆ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ ਉੱਥੇ ਤੀਹ ਮਈ ਨੂੰ, ਔਰ ਦੂਸਰੇ ਪਾਸੇ ਜਿਹੜੇ ਹਿਮਾਚਲ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹਾਲਾਂਕਿ ਰਾਵੀ ਵਾਲਾ ਏਰੀਆ ਇਸ ਨੂੰ ਦੱਸਿਆ ਜਾ ਸਕਦਾ, ਤਾਂ ਉਸ ਦੇ ਵਿੱਚ ਇਕੱਤੀ ਮਈ ਨੂੰ ਬਾਰਿਸ਼ ਦਾ ਜਿਹੜਾ ਅਲਰਟ ਸੀਗਾ ਉਹ ਜਾਰੀ ਕੀਤਾ ਗਿਆ ਸੀ। ਲੇਕਿਨ ਉਸ ਤੋਂ ਪਹਿਲਾਂ ਅੱਜ ਜਿਹੜਾ ਏਰੀਆ ਬਿਆਸ ਦੇ ਨਾਲ ਲੱਗਦਾ, ਤਾਂ ਉਸ ਦੇ ਨਾਲ ਨਾਲ ਹੁਣ ਚੰਡੀਗੜ੍ਹ-ਮੋਹਾਲੀ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਉਹ ਚੱਲ ਰਹੀ ਹੈ। ਪਰ ਜਿਹੜੇ ਲੋਕ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ ਦੇ ਲਈ ਨਿਕਲਦੇ ਨੇ ਜਾਂ ਜਿਹੜੇ ਰੋਜ਼ਨੁਮਾ ਕੰਮ ਕਰਨ ਦੇ ਲਈ ਨਿਕਲਦੇ ਨੇ, ਹਾਲਾਂਕਿ ਉਹਨਾਂ ਦੀ ਇੱਕਾ ਦੁੱਕਾ ਆਮਦ ਜਿਹੜੀ ਉਹ ਸੜਕਾਂ ਤੇ ਦੇਖਣ ਨੂੰ ਮਿਲਦੀ, ਪਰ ਦੂਸਰੀ ਤਰਫ ਤੋਂ ਸਵੇਰ ਤੋਂ ਹੀ ਤੇਜ਼ ਹਵਾਵਾਂ ਔਰ ਬਾਰਿਸ਼ ਦੇ ਚੱਲਦਿਆਂ ਇਹ ਜਿਹੜਾ ਮੌਸਮ ਹੈ ਉਹ ਇਸੇ ਤਰੀਕੇ ਦਾ ਬਣਿਆ ਹੋਇਆ। ਹਾਲਾਂਕਿ ਕਿਹੜੇ-ਕਿਹੜੇ ਹੋਰ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਚੱਲ ਰਹੀ ਹੈ, ਕਿਹੜੇ-ਕਿਹੜੇ ਹੋਰ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀ ਚੱਲ ਰਹੀ ਹੈ, ਉਹ ਜ਼ਰੂਰ ਇਸ ਪੋਸਟ ਥੱਲੇ ਆਪਣੀ ਰਾਏ ਜਿਹੜੀ ਉਹ ਦੇ। ਮੋਹਾਲੀ ਤੋਂ ਮਨਜੋਤ ਸਿੰਘ ਕੰਗ ਦੀ ਰਿਪੋਰਟ, PTC news.